ਅੰਮ੍ਰਿਤ ਸਰ ਸਤਿਗੁਰ ਸਤ ਬਾਣੀ, ਜਿਤ ਨਾਟੈ ਕਉਆ ਹੰਸ ਹੋਵੈ। ਅੰਮ੍ਰਿਤ ਸਰ ਸਤਿਗੁਰ ਸਤ ਬਾਣੀ, ਜਿਤ ਨਾਟੈ ਕਉਆ ਹੰਸ ਹੋਵੈ। ਸੁਖ ਸਾਗਰ ਹਰ ਭਗਤ ਹੈ ਗੁਰਮਤਿ ਕੌਲਾ, ਰਿੱਧ ਸਿੱਧ ਲਾਗੈ ਪਗ ਲੋਵੈ। ਸੁਖ ਸਾਗਰ ਹਰ ਭਗਤ ਹੈ ਗੁਰਮਤਿ ਕੌਲਾ, ਰਿੱਧ ਸਿੱਧ ਲਾਗੈ ਪਗ ਲੋਵੈ। ਜਨ ਕੋ ਰਾਮ ਨਾਮ ਆਧਾਰਾ, ਹਰ ਨਾਮ ਜਪਤ ਹਰ ਨਾਮੈ ਸੋਵੈ। ਜਨ ਕੋ ਰਾਮ ਨਾਮ ਆਧਾਰਾ, ਹਰ ਨਾਮ ਜਪਤ ਹਰ ਨਾਮੈ ਸੋਵੈ। ਹਰ ਨਾਮ ਜਪਤ ਹਰ ਨਾਮੈ ਸੋਵੈ। ਹਰ ਨਾਮ ਜਪਤ ਹਰ ਨਾਮੈ ਸੋਵੈ। ਅੰਮ੍ਰਿਤ ਸਰ ਸਤਿਗੁਰ ਸਤ ਬਾਣੀ, ਜਿਤ ਨਾਟੈ ਕਉਆ ਹੰਸ ਹੋਵੈ। ਅੰਮ੍ਰਿਤ ਸਰ ਸਤਿਗੁਰ ਸਤ ਬਾਣੀ, ਜਿਤ ਨਾਟੈ ਕਉਆ ਹੰਸ ਹੋਵੈ। ਨਾਨਕ ਧੰਨ ਧੰਨ ਬੜੇ ਵਡ ਭਾਗੀ, ਜਿਨ ਗੁਰਮਤਿ ਨਾਮ ਹਿਰਦੈ ਮਨ ਸੋਵੈ। ਅੰਮ੍ਰਿਤ ਸਰ ਸਤਿਗੁਰ ਸਤ ਬਾਣੀ, ਜਿਤ ਨਾਟੈ ਕਉਆ ਹੰਸ ਹੋਵੈ। ਅੰਮ੍ਰਿਤ ਸਰ ਸਤਿਗੁਰ ਸਤ ਬਾਣੀ, ਜਿਤ ਨਾਟੈ ਕਉਆ ਹੰਸ ਹੋਵੈ।
ਦੁਰਮਤ ਭਾਗ ਹੀਣ ਮਤ ਫੀਕੇ, ਨਾਮ ਸੁਣਤ ਆਵੈ ਮਨ ਰੋਵੈ। ਦੁਰਮਤ ਭਾਗ ਹੀਣ ਮਤ ਫੀਕੇ, ਨਾਮ ਸੁਣਤ ਆਵੈ ਮਨ ਰੋਵੈ। ਕਉਆ ਕਾਗ ਕੋ ਅੰਮ੍ਰਿਤ ਰਸ ਪਾਈਐ, ਤ੍ਰਿਪਤੈ ਵਿਸਟਾ ਖਾਏ ਮੁਖ ਧੋਵੈ। ਕਉਆ ਕਾਗ ਕੋ ਅੰਮ੍ਰਿਤ ਰਸ ਪਾਈਐ, ਤ੍ਰਿਪਤੈ ਵਿਸਟਾ ਖਾਏ ਮੁਖ ਧੋਵੈ। ਤ੍ਰਿਪਤੈ ਵਿਸਟਾ ਖਾਏ ਮੁਖ ਧੋਵੈ। ਤ੍ਰਿਪਤੈ ਵਿਸਟਾ ਖਾਏ ਮੁਖ ਧੋਵੈ। ਅੰਮ੍ਰਿਤਸਰ ਸਤਿਗੁਰ ਸਤਵਾਰੀ, ਤਿਤ ਨਾਥੈ ਕਉਆ ਹੰਸ ਹੋਵੈ। ਅੰਮ੍ਰਿਤਸਰ ਸਤਿਗੁਰ ਸਤਵਾਰੀ, ਤਿਤ ਨਾਥੈ ਕਉਆ ਹੰਸ ਹੋਵੈ। ਨਾਨਕ ਧੰਨ ਧੰਨ ਵੱਡੇ ਵਡ ਭਾਗੀ, ਜਿਨ ਗੁਰਮਤਿ ਨਾਮ ਹਿਰਦੈ ਮਲ ਧੋਵੈ। ਅੰਮ੍ਰਿਤਸਰ ਸਤਿਗੁਰ ਸਤਵਾਰੀ, ਤਿਤ ਨਾਥੈ ਕਉਆ ਹੰਸ ਹੋਵੈ।
ਉੱਥੇ ਲੰਗਰ ਦੀ ਡਿਊਟੀ ਉੱਥੇ ਆ ਜਾਓ ਦੋ ਮਿੰਟ, ਇੱਧਰੋਂ ਦੇਖਦੇ ਹਾਂ ਮੈਂ।
ਅੰਮ੍ਰਿਤਸਰ ਸਤਿਗੁਰ ਸਤਵਾਰੀ, ਤਿਤ ਨਾਥੈ ਕਉਆ ਹੰਸ ਹੋਵੈ। ਤਿਤ ਨਾਥੈ ਕਉਆ ਹੰਸ ਹੋਵੈ। ਤਿਤ ਨਾਥੈ ਕਉਆ ਹੰਸ ਹੋਵੈ। ਵਾਹਿਗੁਰੂ।
ਗੁਰੂ ਰਾਮਦਾਸ ਤੇਰੀ ਸ਼ਰਨ, ਗੁਰੂ ਰਾਮਦਾਸ। ਆਦਿ ਅੰਤ ਕਬਲੇ ਨਾ ਸਰਬ ਕਲ, ਆਦਿ ਅੰਤ ਕਬਲੇ ਨਾ।
ਤੁਸੀਂ ਦੇਖ ਰਹੇ ਹੋ D11news punjab। ਅੱਜ ਗੁਰੂ ਰਾਮਦਾਸ ਦੇ ਜਨਮ ਦਿਹਾੜੇ ਤੇ ਗੁਰਦੁਆਰਾ ਸਿੰਘ ਸਭਾ ਘੱਗਾ ਵਿਖੇ ਅ, ਪ੍ਰੋਗਰਾਮ ਚੱਲ ਰਹੇ ਨੇ।
ਤੇਰੀ ਸ਼ਰਨ, ਗੁਰੂ ਰਾਮਦਾਸ ਤੇਰੀ ਸ਼ਰਨ, ਗੁਰੂ ਰਾਮਦਾਸ, ਗੁਰੂ ਰਾਮਦਾਸ ਤੇਰੀ ਸ਼ਰਨ, ਗੁਰੂ ਰਾਮਦਾਸ।
ਇਸ ਟਾਈਮ ਲੰਗਰਾਂ ਦੇ ਵਿੱਚ ਸੇਵਾਵਾਂ ਚੱਲ ਰਹੀਆਂ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਕਿਸ ਸੰਬੰਧ ਦੇ ਵਿੱਚ ਪ੍ਰੋਗਰਾਮ ਹੋ ਰਹੇ ਨੇ?
ਇੱਧਰ ਆ ਜਾਓ ਥੋੜਾ ਜਿਹਾ। ਅੱਜ ਚੌਥੇ ਪਾਤਸ਼ਾਹ ਧੰਨ ਧੰਨ ਗੁਰੂ ਰਾਮਦਾਸ ਜੀ ਦਾ ਜਨਮ ਦਿਹਾੜਾ ਹੈ। ਮਹਾਰਾਜ ਦਾ ਬਾਣੀ ਚ ਫਰਮਾਨ ਹੈ, ਧੰਨ ਧੰਨ ਰਾਮਦਾਸ ਗੁਰੂ, ਜਿਨ ਸਿਰਿਆ ਤਿਨੇ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ।
ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ। ਅੱਜ ਧੰਨ ਗੁਰੂ ਰਾਮਦਾਸ ਜੀ ਦਾ ਜਿਹੜਾ ਜਨਮ ਪ੍ਰਕਾਸ਼ ਦਿਹਾੜਾ ਹੈ, ਸਮੁੱਚੀ ਵਰਲਡ ਦੇ ਵਿੱਚ, ਖਾਸ ਕਰਕੇ ਅੰਮ੍ਰਿਤਸਰ ਸਤਿਗੁਰ ਸਤਵਾਦੀ ਜਿੱਥੇ ਨਹਾਤਾ ਕੌਵਾ ਹੰਸ ਹੋਏ, ਅੰਮ੍ਰਿਤਸਰ ਦੀ ਧਰਤੀ ਤੇ ਬੜੀ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਬੜੀਆਂ ਦੀਪਮਾਲਾ ਦੀਵੇ ਤੇ ਬੜੀ ਖੁਸ਼ੀ ਨਾਲ ਮਨਾਇਆ ਜਾ ਰਿਹਾ ਹੈ। ਉਹਨੂੰ ਮੁੱਖ ਰੱਖਦਿਆਂ ਸਾਡੇ ਗੁਰੂ ਘਰ ਦੇ ਹੈੱਡ ਗ੍ਰੰਥੀ ਬਾਬਾ ਸੁਖਵਿੰਦਰ ਸਿੰਘ ਜੀ ਨੇ ਆਪਣੇ ਦਸਵੰਧ ਦੇ ਵਿੱਚੋਂ ਵੀ ਇੱਥੇ ਬੜਾ ਵੱਡਾ ਉਪਰਾਲਾ ਕੀਤਾ ਹੈ। ਕੀਰਤਨੀ ਜਥਾ ਲੱਗਾ, ਹੁਣ ਦਾਸ ਦਾ ਭੁਜੰਗੀ ਭਾਈ ਦਇਆ ਸਿੰਘ ਕਥਾ ਵੀ ਕਰੇਗਾ। ਤੇ ਇਹ ਮੇਰੀ ਬੇਨਤੀ ਹੈ ਸੰਗਤਾਂ ਨੂੰ, ਭਾਈ ਜਿਨਕੇ ਦਿਨ ਮਨਾਤੇ ਹੋ ਉਨਕੀ ਬਾਤ ਵੀ ਮਾਨੋ।
ਠੀਕ ਹੈ ਬਾਬਾ ਜੀ, ਧੰਨਵਾਦ ਜੀ।
ਬਾਤ ਮੰਨਣ ਦਾ ਇਹ ਭਾਵ ਹੈ, ਮਹਾਰਾਜ ਨੇ ਮੰਨਿਆ ਸੁਣਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਓ। ਭਾਈ ਆਪਾਂ ਗੁਰੂ ਵਾਲੇ ਬਣੀਏ। ਜੇ ਕੋਈ ਵੀਰ ਕੇਸਾਂ ਤੇ ਰੋਮਾਂ ਦੀ ਬੇਅਦਬੀ ਕਰਦਾ ਹੈ, ਉਹ ਪਤਿਤਪੁਣੇ ਨੂੰ ਛੱਡ ਕੇ ਸਾਬਤ ਸੂਰਤ ਹੋਵੇ। ਜੇ ਕੋਈ ਨਸ਼ਿਆਂ ਦੀ ਦਲਦਲ 'ਚ ਡੁੱਬਾ ਹੈ ਤੇ ਉਹ ਨਸ਼ਿਆਂ ਤੋਂ ਬਚੇ ਤੇ ਖੰਡੇ ਬਾਟੇ ਦਾ ਅੰਮ੍ਰਿਤ ਛਕੋ, ਬਾਣੀ ਪੜੋ, ਸੇਵਾ ਕਰੋ, ਸਿਮਰਨ ਕਰੋ। ਜੋ ਆਪਾਂ ਨੂੰ ਮਨੁੱਖਾ ਜਨਮ ਮਿਲਿਆ ਇਹ ਸਫਲਾ ਹੋ ਸਕੇ ਤਾਂ ਹੀ ਮਹਾਂਪੁਰਖਾਂ ਦੀਆਂ ਬਰਸੀਆਂ, ਸਤਿਗੁਰਾਂ ਦੇ ਜਨਮ ਦਿਹਾੜੇ, ਜੋਤੀ ਜੋਤ ਦਿਹਾੜੇ ਮਨਾਉਣ ਦਾ ਫਾਇਦਾ ਹੈ। ਹੁਣ ਸਾਹਿਬਜ਼ਾਦੇ ਦਾ ਅੱਗੋਂ ਲੰਗਰ ਲੱਗਣੇ ਨੇ, ਵੇਖੋ ਕਿਵੇਂ ਸੜਕਾਂ ਤੇ ਹਜੂਮ ਇਕੱਠਾ ਹੁੰਦਾ ਹੈ। ਮੈਨੂੰ ਪੱਚੀ ਪੱਚੀ ਸਾਲ ਹੋ ਗਏ ਵੇਂਹਦਿਆਂ ਨੂੰ ਜਿਹੜੇ ਲੰਗਰ ਲਾਉਂਦੇ ਨੇ ਕਮੇਟੀਆਂ ਨੌਜਵਾਨ, ਅੱਜ ਤੱਕ ਵੀ ਪੱਚੀ ਸਾਲ ਪਹਿਲਾਂ ਵੀ ਪਤਿਤ ਸਨ, ਲੰਗਰ ਲਾਉਂਦੇ ਪੱਚੀ ਸਾਲ ਹੋ ਗਏ, ਅੱਜ ਵੀ ਉਹ ਸਿੱਖੀ ਤੋਂ ਪਤਿਤ ਨੇ, ਸਿੱਖੀ ਤੋਂ ਕੋਵਾਂ ਦੂਰ ਜਾ ਰਹੇ ਨੇ। ਜਿਨ੍ਹਾਂ ਦੇ ਘਰਾਂ 'ਚ ਭਾਈ ਕੇਸਾਂ ਦੀ ਬੇਅਦਬੀ ਏ, ਜਿਨ੍ਹਾਂ ਪਰਿਵਾਰਾਂ 'ਚ ਜਿਹੜਾ ਕਰਦਾ ਹੈ ਉਸ ਘਰੋਂ ਸਿੱਖੀ ਦੀ ਜੜ ਸੁੱਕ ਜਾਂਦੀ ਏ। ਮੇਰੀ ਨੌਜਵਾਨਾਂ ਨੂੰ ਇਹ ਬੇਨਤੀ ਏ ਵੀ ਭਾਵੇਂ ਲੰਗਰ ਆਪਾਂ ਘੱਟ ਲਾ ਲਈਏ, ਲੰਗਰ 'ਚ ਚੱਲੇ ਗੁਰ ਸ਼ਬਦ ਹਰ, ਜਿਹੜਾ ਸ਼ਬਦ ਦਾ ਲੰਗਰ ਏ ਉਹ ਛਕਿਆ ਕਰੋ ਆਣ ਕੇ, ਜਿਹਦੇ ਨਾਲ ਗੁਰਦੁਆਰੇ ਹੋਏ ਸੋਝੀ ਪਾਏ ਸੀ, ਸਾਨੂੰ ਸੋਝੀ ਆਵੇ। ਜੋ ਗੁਰੂ ਕਲਗੀਧਰ ਸਾਨੂੰ ਰਹਿਤ ਮਰਜ਼ਾਦਾ ਦੱਸ ਗਏ ਨੇ, ਬਾਣੀ ਬਾਣੇ ਦੇ ਧਾਰਨੀ ਹੋਣ ਬਾਰੇ ਦੱਸ ਕੇ ਗਏ ਨੇ, ਸ਼ਸਤਰਾਂ ਬਾਰੇ ਰੱਖ ਕੇ ਨੇ, ਬਿਨ ਸ਼ਸਤਰ ਭੇਡ ਸਮਾਨ, ਵੀ ਭੇਡਾਂ ਤੋਂ ਉਹ ਬੰਦਾ ਹੀਣਾ ਜਿਹਦੇ ਕੋਲ ਗੁਰੂ ਦਾ ਸ਼ਸਤਰ ਨਹੀਂ। ਅੱਜ ਵੀ ਜਿਹੜਾ ਪ੍ਰਵਾਸ ਚੱਲ ਰਿਹਾ ਭਈਆਂ ਦਾ, ਉਹ ਦਿਨ ਦੂਰ ਨਹੀਂ ਜਿੱਦਣ ਤੁਹਾਨੂੰ ਦੁਬਾਰੇ ਦਿੱਲੀ ਵਾਲੇ ਦੰਗੇ ਕਰਕੇ ਇਹਨਾਂ ਪੰਜਾਬ 'ਚ ਨਾ ਵਿਖਾਏ। ਕਰਾਣਾ ਸਰਕਾਰਾਂ ਨੇ ਕਰਾਣਾ ਭਈਆਂ ਤੋਂ ਏ। ਆਉਣ ਵਾਲੇ ਸਮੇਂ 'ਚ ਜੇ ਆਪਣੀਆਂ ਇੱਜ਼ਤਾਂ ਬਚਾਉਣੀਆਂ ਨੇ, ਆਪਣੀਆਂ ਪ੍ਰਾਪਰਟੀਆਂ ਬਚਾਉਣੀਆਂ ਨੇ, ਤੇ ਜਦੋਂ ਦੁਸ਼ਮਣ ਚੜ੍ਹ ਕੇ ਆਉਂਦਾ ਫਿਰ ਕੋਠੀ ਨਹੀਂ ਚੁੱਕ ਕੇ ਜਾਂ ਟੀਵੀ, ਫਰਿੱਜ, ਟੈਲੀਵਿਜ਼ਨ ਉਹਦੇ ਸਿਰ 'ਚ ਨਹੀਂ ਮਾਰਿਆ ਜਾਂਦਾ। ਆਪਣੇ ਘਰਾਂ 'ਚ ਵਧੀਆ ਸ਼ਸਤਰ ਰੱਖੋ, ਸ੍ਰੀ ਸਾਹਿਬ ਰੱਖੋ, ਬਰਛੇ ਰੱਖੋ, ਲਾਇਸੈਂਸੀ ਹਥਿਆਰ ਰੱਖੋ। ਮੈਨੂੰ ਪਤਾ ਹੈ ਵੀ ਸਰਕਾਰ ਨੇ ਸਾਡੇ ਲਾਇਸੈਂਸ ਨਹੀਂ ਬਣਾਉਣੇ, ਕਿਉਂ ਸਰਕਾਰਾਂ ਚਾਹੁੰਦੀਆਂ ਨੇ ਸਿੱਖਾਂ ਨੂੰ ਨਿਹੱਥੇ ਕਰਕੇ ਮਾਰਨਾ, ਤੇ ਖੰਡੇ ਬਾਟੇ ਛਕ ਕੇ ਬੁੱਢੇ ਦਲ ਤੋਂ, ਬਾਬਾ ਸੁਰ ਸਿੰਘ ਵਾਲਿਆਂ ਤੋਂ ਲਾਇਸੈਂਸ ਬਣਵਾਓ ਰਵਾਇਤੀ ਸ਼ਸਤਰਾਂ ਦੇ। ਆਪਣੇ ਘਰ 'ਚ ਜੇ ਇੱਕ ਬੰਦਾ ਤਾਂ ਕੋਲ ਪੰਜ ਸ਼ਸਤਰ ਚਾਹੀਦੇ ਨੇ, ਜੇ ਘਰ 'ਚ ਪੰਜ ਬੰਦੇ ਨੇ ਤਾਂ ਪੱਚੀ ਸ਼ਸਤਰ ਤੁਹਾਡੇ ਕੋਲ ਹੋਣੇ ਬਹੁਤ ਜ਼ਰੂਰੀ ਨੇ। ਜੇ ਆਉਣ ਵਾਲੇ ਸਮੇਂ 'ਚ ਆਪਣੀਆਂ ਇੱਜ਼ਤਾਂ ਧੀਆਂ ਭੈਣਾਂ ਦੀਆਂ ਬਚਾਉਣੀਆਂ ਨੇ ਪ੍ਰਵਾਸੀਆਂ ਤੋਂ, ਤੇ ਕਾਇਮ ਹੋਵੋ। ਜਨਮ ਦਿਹਾੜੇ ਮਨਾਏ ਤਾਂ ਸਫਲੇ ਨੇ ਜੇ ਗੁਰੂ ਦੀ ਗੱਲ ਮੰਨਾਂਗੇ। ਧੰਨਵਾਦ ਭਾਈ ਸੁਖਵਿੰਦਰ ਸਿੰਘ ਜੀ, ਸ਼੍ਰੋਮਣੀ ਅਕਾਲੀ ਦਲ ਜੋ ਸਤਰਾਣਾ ਹਲਕਾ ਦੇ ਸਾਡੇ ਪ੍ਰਧਾਨ ਵੀ ਨੇ, ਤੇ ਸਾਰੀਆਂ ਸਰਦਾਰ ਸਿੰਘ ਸਿੰਘ ਮਾਨ ਦੀਆਂ ਬਣਦੀਆਂ ਜਿੰਨੀਆਂ ਵੀ ਜ਼ਿੰਮੇਵਾਰੀਆਂ ਨੇ ਬੜੀ ਖੂਬੀ ਨਿਭਾ ਰਹੇ ਨੇ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਦਾ ਭਲਾ ਕਰਨ, ਇਸੇ ਤਰ੍ਹਾਂ ਇਹਨਾਂ ਤੋਂ ਸੇਵਾ ਲੈਂਦੇ ਰਹਿਣ। ਦਾਸ ਤੋਂ ਬੋਲਦਿਆਂ ਗੁਰੂ ਕਾ ਇਤਿਹਾਸ, ਗੁਰੂ ਕੀ ਬਾਣੀ ਅੱਖਰ ਬਾਤ ਬਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਚੜ੍ਹਦੀ ਕਲਾ ਦੇ ਵਿੱਚ ਇਹ ਸੰਗਤਾਂ, ਨਿਹੰਗ ਸਿੰਘ ਫੌਜਾਂ ਤੇ ਪਹੁੰਚੀਆਂ ਹੋਈਆਂ ਨੇ
ਬਾਪੂ ਜੀ ਬੋਲੋਗੇ ਬੋਲੋਗੇ?
ਤੇ ਲੰਗਰ ਵੀ ਅਹ, ਛਕ ਰਹੀਆਂ ਨੇ ਸੰਗਤਾਂ ਜੀ। ਹਾਂਜੀ ਬਾਪੂ ਜੀ, ਕੀ ਕਹਿਣਾ ਚਾਹੋਗੇ?
ਕਹਿਣਾ ਕੀ ਆ, ਲੰਗਰ ਚੱਲਦੇ ਨੇ, ਮਹਾਰਾਜ ਦਾ ਜਨਮ ਦਿਨ ਹੈ।
ਠੀਕ ਆ ਜੀ, ਠੀਕ ਆ ਜੀ।
ਕੀ ਕਹਿਣਾ ਚਾਹੋ ਵੀ ਸ਼ਸਤਰ ਰੱਖਿਆ ਕਰੋ ਬੱਚਿਆਂ ਨੂੰ।
ਸ਼ਾਂਤੀ ਬੜੀਆਂ ਨਾਗਰੀਆਂ।
ਕੀ?